ਦੇਸ਼ ਦੇ ਵਿੱਚ ਪਹਿਲੀ ਜੁਲਾਈ ਤੋਂ G S T ਯਾਨੀ ਕਿ ਵਸਤੂ ਅਤੇ ਸੇਵਾ ਕਰ ਲਾਗੂ ਹੋਣ ਵਾਲਾ ਏ। ਕੇਂਦਰ ਸਰਕਾਰ ਦੇ ਮੁਤਾਬਕ ਨਵੇਂ ਕਰ ਸਿਸਟਮ ਦੇ ਨਾਲ ਦੇਸ਼ ਦੇ ਵਿੱਚ ਟੈਕਸ ਪ੍ਰਣਾਲੀ ਹੋਰ ਵੀ ਸੌਖੀ ਹੋਵੇਗੀ, ਜਿਸ ਦਾ ਫਾਇਦਾ ਦੇਸ਼ ਦੇ ਆਮ ਲੋਕਾਂ ਤੇ ਵਪਾਰੀਆਂ ਨੂੰ ਹੋਵੇਗਾ। ਪਰ ਸਰਕਾਰੀ ਦਾਅਵਿਆਂ ਦੇ ਉਲਟ ਵਪਾਰੀ ਵਰਗ G S T ਤੋਂ ਖੁਸ਼ ਨਜ਼ਰ ਨਹੀਂ ਆ ਰਿਹਾ। ਦੋ ਤਸਵੀਰਾਂ ਤੁਹਾਡੇ ਸਾਹਮਣੇ ਨੇ, ਪਹਿਲੀ ਅੰਮ੍ਰਿਤਸਰ ਦੀ ਜਦਕਿ ਦੂਜੀ ਬਠਿੰਡਾ ਦੀ ਹੈ। ਦੋਵਾਂ ਥਾਵਾਂ ਦੇ ਉੱਤੇ ਪ੍ਰਦਰਸ਼ਨ ਹੋ ਰਿਹਾ ਹੈ ਤੇ ਉਹ ਵੀ G S T ਦੇ ਵਿਰੋਧ ਵਿੱਚ। ਵਿਰੋਧ ਕਰਨ ਵਾਲੇ ਇਹ ਲੋਕ ਕੱਪੜਾ ਵਪਾਰੀ ਨੇ। ਬਠਿੰਡਾ ਦੇ ਵਿੱਚ ਵਪਾਰੀਆਂ ਨੇ ਪ੍ਰਧਾਨ ਮੰਤਰੀ ਦਾ ਪੁਤਲਾ ਤੱਕ ਫੂਕਿਆ। G S T ਦੇ ਵਿਰੋਧ ਵਿੱਚ ਪੂਰੇ ਦੇਸ਼ ਦੇ ਕੱਪੜਾ ਵਪਾਰੀਆਂ ਨੇ ਉਨੱਤੀ ਜੂਨ ਤੱਕ ਆਪਣੀਆਂ ਦੁਕਾਨਾਂ ਬੰਦ ਰੱਖਣ ਦਾ ਵੀ ਐਲਾਨ ਕੀਤਾ ਹੈ।
ਕੱਪੜੇ ਤੇ ਇੰਨਾ ਜ਼ਬਰਦਸਤ ਟੈਕਸ ਲਗਾ ਦਿੱਤਾ ਇਹਨਾਂ ਨੇ, ਪੰਜ ਪਰਸੈਂਟ ਹੈ, ਕਿਤੇ ਬਾਰਾਂ ਪਰਸੈਂਟ ਹੈ, ਅਠਾਰਾਂ ਪਰਸੈਂਟ ਹੈ, ਅਠਾਈ ਪਰਸੈਂਟ ਵੀ ਹੈ। ਇਹ ਸਾਰਾ ਜਿਹੜਾ ਟੈਕਸ ਹੈ, ਇਹ ਜਨਤਾ ਦੇ ਬੋਝ ਹੈ, ਕੱਪੜਿਆਂ ਦੇ ਬੋਝ ਹੈ, ਸਾਡੇ ਦੇ ਬੋਝ ਹੈ। ਇੰਨੀਆਂ ਇਹਨਾਂ ਨੇ ਕੰਡੀਸ਼ਨਸ ਲਗਾ ਦਿੱਤੀਆਂ, ਇੰਨੀਆਂ ਇਹਨਾਂ ਦੇ ਕਾਨੂੰਨ ਬਣਾ ਦਿੱਤੇ ਗਏ ਜੇ ਕਿ ਸਾਨੂੰ ਉਹਨੂੰ ਪੂਰਾ ਕਰਨਾ ਬੜਾ ਹੀ ਮੁਸ਼ਕਲ ਹੋ ਰਿਹਾ ਹੈ। ਹੋਲਸੇਲਰ ਨੂੰ ਸਾਰਾ ਹੀ ਫਰਕ ਪੈਣਾ ਜੀ। ਹੋਲਸੇਲਰ ਨੂੰ ਅਸੀਂ ਪਹਿਲਾਂ ਜਿਹੜੇ ਪਿੱਛੋਂ ਅਸੀਂ ਪਰਚੇਜ਼ਰ ਆ, ਜਿਹੜੇ ਸਾਡੇ ਮਿਲ ਵਾਲੇ ਆ, ਉਹਨਾਂ ਦੇ ਟੈਕਸ ਤੇ ਵੀ ਅਸੀਂ ਜ਼ਿੰਮੇਵਾਰ ਹੈ। ਇਹ ਕਹਿੰਦੇ ਜੇ ਮੰਨ ਲਓ ਉਹ ਟੈਕਸ ਨਹੀਂ ਭਰਦੇ, ਉਹ ਕਿਸੇ ਪਾਸੇ ਚਲੇ ਜਾਂਦੇ ਆ, ਉਸ ਦੇ ਜ਼ਿੰਮੇਵਾਰ ਵੀ ਅਸੀਂ ਆ, ਉਹਨਾਂ ਦੇ ਟੈਕਸ ਤੇ ਵੀ ਅਸੀਂ ਜ਼ਿੰਮੇਵਾਰ।
ਸਾਰੇ ਹਿੰਦੁਸਤਾਨ ਦੇ ਵਿੱਚ ਅੱਜ ਜਿਹੜੇ ਨੇ ਪ੍ਰੋਟੈਸਟ ਹੋ ਰਹੇ ਨੇ, ਕਿਉਂਕਿ ਹਿੰਦੁਸਤਾਨ ਦੀ ਸਭ ਤੋਂ ਵੱਡੀ ਇੰਡਸਟਰੀ ਟੈਕਸਟਾਈਲ ਟ੍ਰੇਡ ਹੈ, ਜਿਹਦੇ ਵਿੱਚ ਦਸ ਕਰੋੜ ਵਿਅਕਤੀ ਜਿਹੜੇ ਨੇ ਇਹਦੇ ਨਾਲ ਸਿੱਧੇ ਤੌਰ ਤੇ ਜੁੜੇ ਨੇ। ਅਗਰ ਇਹਦੇ ਉੱਤੇ ਐਟਮ ਬੰਬ ਡਿੱਗ ਪਿਆ ਤੇ ਤਹਿਸ ਨਹਿਸ ਹੋ ਜਾਣਗੇ, ਸਾਰੇ ਵਪਾਰ ਬੰਦ ਹੋ ਜਾਣਗੇ। ਔਰ ਅਸੀਂ ਚਾਹੁੰਦੇ ਹਾਂ ਕਿ ਸੈਂਟਰ ਦੀ ਅੰਨ੍ਹੀ ਬੋਲੀ ਸਰਕਾਰ ਜਿਹੜੀ ਏ, ਇਸ ਵੱਲ ਫੇਰ ਇੱਕ ਵਾਰੀ ਸੋਚੇ।
ਕੱਪੜਾ ਕਾਰੋਬਾਰੀਆਂ ਦੇ ਮੁਤਾਬਕ ਨਵੇਂ ਟੈਕਸ ਸਿਸਟਮ ਦੇ ਨਾਲ ਉਹਨਾਂ ਦਾ ਕਾਰੋਬਾਰ ਪ੍ਰਭਾਵਿਤ ਹੋਵੇਗਾ। ਕਈਆਂ ਦਾ ਤਾਂ ਇੱਥੋਂ ਤੱਕ ਕਹਿਣਾ ਹੈ ਕਿ ਇਸ ਦੇ ਨਾਲ ਉਹਨਾਂ ਦਾ ਕਾਰੋਬਾਰ ਪੂਰੀ ਤਰ੍ਹਾਂ ਤਬਾਹ ਹੋ ਜਾਵੇਗਾ। ਅੰਮ੍ਰਿਤਸਰ 'ਚ ਵਿਰੋਧ ਦੇ ਵਜੋਂ ਸ਼ਹਿਰ ਦੀਆਂ ਮੁੱਖ ਕੱਪੜਾ ਦੁਕਾਨਾਂ ਬੰਦ ਰਹੀਆਂ। ਕਾਰੋਬਾਰੀਆਂ ਨੇ ਕਿਹਾ ਕਿ ਜਦੋਂ ਤੱਕ ਸਰਕਾਰ ਉਹਨਾਂ ਦੀ ਗੱਲ ਨਹੀਂ ਸੁਣਦੀ, ਉਹ ਆਪਣਾ ਸੰਘਰਸ਼ ਜਾਰੀ ਰੱਖਣਗੇ।
ਤਾਂ ਜੋ ਅੱਸੀ ਪਰਸੈਂਟ ਬੰਦਾ ਸਾਡਾ ਜਿਹੜਾ ਹੈਗਾ ਉਹ ਅਨਪੜ੍ਹਤਾ ਹੈਗੀ ਆ, ਔਰ ਇਸ ਦੁਕਾਨਦਾਰ ਜਿਹੜੇ ਹੈਗੇ ਆ, ਉਹਨਾਂ ਦੁਕਾਨਾਂ ਤੇ ਇਹ ਲਾਇਆ ਜਾਊਗਾ ਤਾਂ ਦੁਕਾਨਦਾਰ ਖਤਮ ਹੋ ਜਾਣਗੇ, ਸਾਡਾ ਇੰਪਲਾਈਜ਼ ਖਤਮ ਹੋ ਜਾਊਗਾ, ਦੇਸ਼ 'ਚ ਜਿਹੜੀ ਬੇਰੋਜ਼ਗਾਰੀ ਆ ਉਹ ਵਧੂਗੀ। ਤੁਸੀਂ ਇਹ ਇਸ ਗੱਲ ਨੂੰ ਸੋਚਦੇ ਹੋਏ ਤੁਸੀਂ ਇਹ ਕਾਨੂੰਨ ਨੂੰ ਬੰਦ ਕਰੋ, ਕਾਨੂੰਨ ਨੂੰ ਨਵਾਂ ਰੂਪ ਦਿਓ। ਟੈਕਸ ਦੇਣ ਨੂੰ ਅਸੀਂ ਕੋਈ ਭੱਜਦੇ ਨਹੀਂ ਆ, ਟੈਕਸ ਅਸੀਂ ਪਹਿਲਾਂ ਵੀ ਦਿੰਦੇ ਹਾਂ ਤੇ ਅੱਜ ਵੀ ਦੇਵਾਂਗੇ। ਅੱਗੇ ਦੀ ਸਾਡੀ ਕਾਰਵਾਈ ਜਿਹੜੀ ਹੈ, ਤੋਂ ਬਾਅਦ ਤੀਹ ਤੋਂ ਬਾਅਦ ਹੋਰ ਵਿਰੋਧ ਵਧੂਗਾ, ਉਹਦਾ ਵਿਰੋਧ ਅਸੀਂ ਰੇਲ ਰੋਕਾਂਗੇ, ਸੜਕ ਰੋਕਾਂਗੇ, ਹਰ ਚੀਜ਼ ਰੋਕਾਂਗੇ, ਹਰ ਚੀਜ਼ ਨੂੰ ਕਰਾਂਗੇ। ਜਦੋਂ ਤੱਕ ਸਾਡੀ ਸੁਣਵਾਈ ਨਹੀਂ ਹੁੰਦੀ, ਇਹ ਐਜੀਟੇਸ਼ਨ ਜਾਰੀ ਰਹੂਗਾ।